ਜਾ ਕੋ ਮੁਸ਼ਕਲ ਅਤਿ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਭੀ ਭੱਜ ਖਲੇ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇਹ ਅਟਲ ਫਰਮਾਨ ਹੈ। ਦੁਨੀਆ ਦੇ ਵਿੱਚ ਅਸੀਂ ਮਿੱਤਰ ਬਣਾਉਂਦੇ ਹਾਂ। ਉਹ ਮਿੱਤਰ ਜਿੰਨਾ ਚਿਰ ਅਸੀਂ ਉਹਨਾਂ ਦੇ ਲਈ ਕੁਝ ਕਰ ਸਕਦੇ ਹਾਂ, ਓਨਾ ਸਮਾਂ ਤੇ ਸਾਡੇ ਨਾਲ ਖੜ੍ਹਦੇ ਨੇ। ਪਰ ਜਦੋਂ ਕੋਈ ਅਤਿ ਤਕਲੀਫ ਵਾਲਾ, ਅਤਿ ਦੁਖਦਾਈ ਸਮਾਂ ਸਾਡੇ ਉੱਪਰ ਆ ਜਾਂਦਾ ਹੈ, ਤੇ ਸੱਚ ਜਾਣਿਓ ਉਦੋਂ ਮਿੱਤਰਾਂ ਦੀ ਪਰਖ ਹੋ ਜਾਂਦੀ ਹੈ ਵੀ ਕੌਣ ਆਪਣਾ ਤੇ ਕੌਣ ਬੇਗਾਨਾ। ਇਹ ਸਤੰਬਰ ਦਾ ਮਹੀਨਾ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਭੁੱਲ ਸਕਦਾ। 2019 ਦੇ ਵਿੱਚ ਜਿਸ ਸਮੇਂ ਮੇਰੇ ਪਿਤਾ ਜੀ, ਜਿਨ੍ਹਾਂ ਨੂੰ ਅਟੈਕ ਹੋਇਆ ਤੇ ਹਸਪਤਾਲ ਐਡਮਿਟ ਕਰਵਾਉਣਾ ਪਿਆ। ਚਲੋ, 10-15 ਦਿਨ ਹਸਪਤਾਲ ਐਡਮਿਟ ਰਹੇ ਉਹ। ਫਿਰ ਜਿਵੇਂ ਡਾਕਟਰ ਨੇ ਛੁੱਟੀ ਦੇ ਦਿੱਤੀ, ਘਰੇ ਆ ਗਏ। ਤੇ ਜਿਵੇਂ ਡਾਕਟਰ ਨੇ ਦਵਾਈ ਦੱਸੀ ਹੋਈ ਸੀ ਜਾਂ ਤੁਰਨ ਫਿਰਨ ਦੇ ਲਈ ਕਿਹਾ ਸੀ, ਆਰਾਮ ਦੇ ਲਈ ਕਿਹਾ ਸੀ, ਉਹ ਸਾਰਾ ਸਿਸਟਮ ਉਵੇਂ ਚੱਲਦਾ ਰਿਹਾ। ਤੇ ਇੱਕ ਦਿਨ ਸਵੇਰੇ ਅੰਮ੍ਰਿਤ ਵੇਲੇ ਪਿਤਾ ਜੀ ਮਾਤਾ ਜੀ ਨੂੰ ਕਹਿੰਦੇ ਵੀ ਮੈਨੂੰ ਨਿਤਨੇਮ ਸੁਣਾ ਦਿਓ। ਤੇ ਮਾਤਾ ਜੀ ਨੇ ਨਿਤਨੇਮ ਕੀਤਾ ਤੇ ਫਿਰ ਚਾਹ ਬਣਾਉਣ ਦੇ ਲਈ ਚਲੇ ਗਏ। ਪਿਤਾ ਜੀ ਨੇ ਆਪ ਕਿਹਾ ਵੀ ਜਾ ਕੇ ਭਾਈ ਮੇਰੇ ਲਈ ਚਾਹ ਬਣਾ ਦਿਓ। ਚਾਹ ਬਣਾਉਣ ਚਲੇ ਗਏ। ਤੇ ਜਦੋਂ ਮਾਤਾ ਜੀ ਚਾਹ ਬਣਾ ਕੇ ਵਾਪਸ ਆਏ ਤੇ ਦੇਖਿਆ ਵੀ ਸਰੀਰ ਵਿੱਚ ਕੋਈ ਹਰਕਤ ਨਹੀਂ। ਚਲੋ, ਉਹਨਾਂ ਨੂੰ ਫਟਾਫਟ ਲੈ ਕੇ ਅਸੀਂ ਫਿਰ ਹਸਪਤਾਲ ਆਏ। ਡਾਕਟਰ ਨੇ ਚੈੱਕ ਕੀਤਾ ਤੇ ਉਹਨੇ ਦੱਸਿਆ ਵੀ ਦੁਬਾਰਾ ਅਟੈਕ ਹੋਇਆ ਹੈ, ਜਿਹਦੇ ਨਾਲ ਦਿਮਾਗ ਦੀ ਨਾੜੀ ਹੈ ਜਿਹੜੀ ਉਹ ਫਟ ਗਈ ਹੈ ਤੇ ਅੰਦਰ ਖੂਨ ਪੈ ਰਿਹਾ। ਚਲੋ, ਜਿਵੇਂ ਡਾਕਟਰ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ PGI ਲੈ ਜਾਓ, PGI ਲੈ ਗਏ। ਤੇ ਜਿਵੇਂ ਸਾਡੇ ਪ੍ਰਬੰਧ ਨੇ, ਇਹਨਾਂ ਪ੍ਰਬੰਧਾਂ ਤੋਂ ਅਸੀਂ ਵਾਕਫ ਹੀ ਹਾਂ। PGI ਜਿੱਥੇ ਕਿ ਮੇਰੇ ਹਿਸਾਬ ਦੇ ਨਾਲ ਵੀ ਜਿਵੇਂ ਡਾਕਟਰ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਵੀ ਦਿਮਾਗ ਦੀ ਨਾੜੀ ਫਟ ਚੁੱਕੀ ਹੈ, ਅੰਦਰ ਖੂਨ ਪੈ ਰਿਹਾ ਹੈ, ਵੀ ਫੌਰਨ ਇਲਾਜ ਹੋਣਾ ਚਾਹੀਦਾ ਸੀ। ਪਰ ਉੱਥੇ ਇਲਾਜ ਦੀ ਜਗ੍ਹਾ ਦੇ ਉੱਪਰ ਉਹਨਾਂ ਨੇ ਕਦੇ ਇੱਧਰ ਨੂੰ ਜਾਓ, ਕਦੇ ਇੱਧਰ ਜਾਓ, ਆਹ ਕਰਾਓ, ਆਹ ਐਕਸਰਾ ਕਰਾਓ, ਦੁਬਾਰਾ ਤਕਰੀਬਨ ਸਾਰੀ ਫਾਈਲ ਉਹਨਾਂ ਨੇ ਤਿਆਰ ਕੀਤੀ। ਤੇ ਮੇਰੇ ਹਿਸਾਬ ਦੇ ਨਾਲ ਵੀ ਘੱਟੋ ਘੱਟ 8-9 ਘੰਟੇ ਦਾ ਸਮਾਂ ਇੱਦਾਂ ਹੀ ਨਿਕਲ ਗਿਆ।
ਤੇ ਫਿਰ ਉਹਨਾਂ ਨੇ ਚੈੱਕਅਪ ਕੀਤਾ ਤੇ ਕਹਿੰਦੇ ਜੀ ਵੀ ਇਹ ਤੇ ਹੁਣ ਖੂਨ ਬਹੁਤ ਜ਼ਿਆਦਾ ਇਕੱਠਾ ਹੋ ਗਿਆ, ਵੀ ਇਹ ਆਪਰੇਸ਼ਨ ਨਹੀਂ ਹੋ ਸਕਦਾ, ਵੀ ਤੁਸੀਂ ਇਹਨਾਂ ਨੂੰ ਲੈ ਜਾਓ ਤੇ ਸੇਵਾ ਜੋ ਇਹਨਾਂ ਦੀ ਕਰ ਸਕਦੇ ਹੋ ਕਰ ਲਓ। ਚਲੋ, ਉਹਨਾਂ ਨੂੰ ਘਰ ਲੈ ਆਏ। ਰਸਤੇ ਵਿੱਚ ਆਉਂਦਿਆਂ ਉਹਨਾਂ ਨੇ ਸਵਾਸ ਜਿਹੜੇ ਸੀ ਉਹ ਛੱਡ ਦਿੱਤੇ। ਤੇ ਉਸ ਸਮੇਂ ਜਿਹੜਾ ਉਹ 10-15 ਦਿਨ ਦਾ ਸਮਾਂ ਮੇਰੀ ਜ਼ਿੰਦਗੀ ਦੇ ਵਿੱਚ ਆਇਆ ਨਾ, ਉਸ ਸਮੇਂ ਦੇ ਵਿੱਚ ਮੈਂ ਦੁਨੀਆ ਦੇ ਹਰ ਇੱਕ ਰੰਗ ਨੂੰ ਦੇਖਿਆ। ਮੈਂ ਹਰ ਇੱਕ ਉਹ ਬੰਦਾ ਜਿਹਨੂੰ ਮੈਂ ਕਦੇ ਆਪਣਾ ਮਿੱਤਰ ਸਮਝਿਆ, ਉਹਦਾ ਵਿਵਹਾਰ ਕਿਵੇਂ ਦਾ ਸੀ, ਉਹਨੂੰ ਵੇਖਿਆ। ਕਿਹੜਾ ਬੰਦਾ ਜਿਹਨੂੰ ਮੈਂ ਸਮਝਦਾ ਸੀ ਵੀ ਨਹੀਂ, ਇਹ ਮੇਰੇ ਮਿੱਤਰਤਾ ਦੇ ਯੋਗ ਨਹੀਂ, ਮੈਂ ਉਹਨੂੰ ਆਪਣੇ ਤੋਂ ਦੂਰ ਰੱਖਦਾ ਸੀ, ਆਪਣੇ ਆਪ ਨੂੰ ਉਹਦੇ ਤੋਂ ਦੂਰ ਰੱਖਦਾ ਸੀ, ਉਹਦਾ ਵਿਵਹਾਰ ਮੇਰੇ ਪ੍ਰਤੀ ਕਿਵੇਂ ਦਾ ਸੀ, ਮੈਂ ਉਹ ਵੇਖਿਆ। ਅਸਲ ਵਿੱਚ ਦੁਨੀਆ ਦੇ ਵਿੱਚ ਇਹ ਘਟਨਾਵਾਂ ਸਾਨੂੰ ਸਿਖਾਉਣ ਦੇ ਲਈ ਹੁੰਦੀਆਂ ਨੇ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਬਕ ਲੈ ਸਕੀਏ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੇ ਰਸਤੇ ਨੂੰ ਕਿਸ ਤਰੀਕੇ ਦੇ ਨਾਲ ਸਮਝ ਕੇ ਤੇ ਕਿਵੇਂ ਉਹਦੇ ਤੇ ਚੱਲਣਾ ਹੈ। ਮੈਂ ਕੋਈ ਆਪਣੀ ਕਹਾਣੀ ਨਹੀਂ ਸੁਣਾ ਰਿਹਾ ਜ਼ਿੰਦਗੀ ਦੀ, ਇਹ ਮੈਂ ਇੱਕ ਉਦਾਹਰਣ ਦੇ ਤੌਰ ਤੇ ਗੱਲ ਕਰ ਰਿਹਾ, ਕਿਉਂਕਿ ਇਹ ਉਹ ਸਮਾਂ ਜਿਹੜਾ ਤਕਰੀਬਨ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ, ਜਦੋਂ ਸਾਡੇ ਮਾਂ-ਬਾਪ ਸਾਡਾ ਸਾਥ ਛੱਡ ਜਾਂਦੇ ਨੇ। ਤੇ ਉਸ ਸਮੇਂ ਜੇ ਅਸੀਂ ਆਪਣੇ ਆਪ ਨੂੰ ਦ੍ਰਿੜ ਕਰਕੇ, ਆਪਣੇ ਆਪ ਨੂੰ ਸੰਭਾਲ ਕੇ ਰੱਖ ਲਈਏ, ਫਿਰ ਸੱਚ ਜਾਣਿਓ ਦੁਨੀਆ ਦਾ ਕੋਈ ਵੀ ਮਨੁੱਖ, ਕੋਈ ਸ਼ਖਸੀਅਤ ਸਾਨੂੰ ਡੁਲਾ ਨਹੀਂ ਸਕਦੀ। ਪਰ ਇਸ ਸਮੇਂ ਨਾ ਇਹ ਕੁਦਰਤੀ ਹੈ ਵੀ ਅਸੀਂ ਇਮੋਸ਼ਨਲ ਤੌਰ ਤੇ ਉਹਨਾਂ ਦੇ ਨਾਲ ਅਟੈਚ ਹੁੰਨੇ ਆ ਤੇ ਸਾਡੇ ਅੰਦਰ ਦਾ ਜਿਹੜਾ ਸਾਰਾ ਹੀ ਸਿਸਟਮ ਹੈ, ਇੱਕ ਵਾਰ ਹਿੱਲ ਜਾਂਦਾ ਹੈ। ਮੈਂ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਵੀ ਜਦੋਂ ਮੈਂ ਪਹਿਲਾਂ ਕਿਤੇ ਕਥਾ ਕਰਨ ਜਾਇਆ ਕਰਨਾ ਨਾ, ਤੇ ਜਦੋਂ ਕਿਤੇ ਇਹ ਗੱਲ ਆਇਆ ਕਰਨੀ ਵੀ ਰੱਬ ਦਾ ਭਾਣਾ ਮੰਨਣਾ ਬੜਾ ਜ਼ਰੂਰੀ ਹੈ, ਉਹ ਕਰਤੇ ਪੁਰਖ ਮਾਲਕ ਪ੍ਰਮਾਤਮਾ ਦੇ ਬਣਾਏ ਹੋਏ ਨਿਯਮਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ, ਉਹਨਾਂ ਦੇ ਮੁਤਾਬਕ ਚੱਲਣਾ ਬੜਾ ਜ਼ਰੂਰੀ ਹੈ। ਤੇ ਕਦੇ ਨਾ ਕਦੇ ਨਾ ਮੇਰੇ ਮਨ ਵਿੱਚ ਇਹ ਖਿਆਲ ਆ ਜਾਇਆ ਕਰਨਾ ਵੀ, ਕਿਉਂਕਿ ਪਿਤਾ ਜੀ ਹਰ ਜਗ੍ਹਾ ਦੇ ਉੱਪਰ ਮੇਰੇ ਨਾਲ ਹੀ ਜਾਂਦੇ ਹੁੰਦੇ ਸਨ, ਤੇ ਮੈਂ ਜਦੋਂ ਕਿਤੇ ਸੰਗਤ ਦੇ ਉੱਪਰ ਦੀ ਨਿਗਾਹ ਫੇਰਦਿਆਂ ਧਿਆਨ ਪਿਆ ਕਰਨਾ ਨਾ, ਤੇ ਮੈਂ ਸੋਚਿਆ ਕਰਨਾ ਵੀ ਜੇ ਕਿਤੇ ਵੀ ਤੇਰੇ ਉੱਪਰ ਇਦਾਂ ਦਾ ਸਮਾਂ ਆ ਗਿਆ ਨਾ, ਤੇ ਤੂੰ ਆਪਣੇ ਆਪ ਨੂੰ ਸੰਭਾਲੇਂਗਾ? ਤੂੰ ਆਪਣੇ ਆਪ ਨੂੰ ਕਾਬੂ ਦੇ ਵਿੱਚ ਰੱਖ ਸਕੇਂਗਾ? ਉਹ ਕਰਤੇ ਪੁਰਖ ਮਾਲਕ ਪ੍ਰਮਾਤਮਾ ਦਾ ਜਿਹੜਾ ਭਾਣਾ ਹੈ, ਉਹ ਭਾਣੇ ਨੂੰ, ਉਹਦੀ ਰਜ਼ਾ ਨੂੰ ਮੰਨਣ ਦੇ ਲਈ ਤਿਆਰ ਹੋ ਜਾਏਂਗਾ? ਮੈਂ ਹਰ ਸਮੇਂ ਆਪਣੇ ਆਪ ਨੂੰ ਇਹ ਸਵਾਲ ਕਰਿਆ ਕਰਦਾ ਸੀ।
ਤੇ ਸੱਚ ਜਾਣਿਓ, ਜਦੋਂ ਇਹ ਘਟਨਾ ਮੇਰੀ ਜ਼ਿੰਦਗੀ ਦੇ ਵਿੱਚ ਹੋਈ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਨਾ ਨਾਨਕਿਆਂ ਦੇ ਵੱਲੋਂ ਮੈਂ ਕਦੇ ਕੋਈ ਇਦਾਂ ਦੀ ਘਟਨਾ ਵੇਖੀ ਸੀ, ਨਾ ਦਾਦਕਿਆਂ ਦੇ ਵੱਲੋਂ ਕੋਈ ਇਦਾਂ ਦੀ ਘਟਨਾ ਦੇਖੀ ਸੀ। ਮੇਰੀ ਜ਼ਿੰਦਗੀ ਦੇ ਵਿੱਚ ਇਹ ਇੱਕ ਪਹਿਲੀ ਘਟਨਾ ਸੀ ਜਿਸ ਘਟਨਾ ਦੇ ਵਿੱਚ ਉਹ ਸ਼ਖਸੀਅਤ, ਜਿਹੜੀ ਸ਼ਖਸੀਅਤ ਨੇ ਆਪਣੀ ਸਾਰੀ ਦੀ ਸਾਰੀ ਜ਼ਿੰਦਗੀ ਵੀ ਮੇਰੇ ਬੱਚੇ ਕੁਝ ਬਣ ਜਾਣ, ਇਹਨਾਂ ਦਾ ਕੁਝ ਬਣ ਜਾਏ, ਆਪ ਉਹਨੇ ਕਦੇ ਆਰਾਮ ਨਹੀਂ ਮੇਰੇ ਹਿਸਾਬ ਨਾਲ ਕਰਕੇ ਦੇਖਿਆ ਹੋਣਾ ਵੀ ਹੱਡ ਭੰਨਵੀਂ ਮਿਹਨਤ ਕਰਕੇ ਉਹਨੇ ਸਾਨੂੰ ਇਸ ਮੁਕਾਮ ਤੇ ਪਹੁੰਚਾਇਆ। ਆਪ ਮੇਰੇ ਪਿਤਾ ਜੀ ਪੜ੍ਹੇ ਨਹੀਂ ਸਨ, ਪਰ ਸਾਨੂੰ ਪੋਸਟ ਗ੍ਰੈਜੂਏਸ਼ਨ ਤੱਕ ਦੀਆਂ ਡਿਗਰੀਆਂ ਉਹ ਕਰਵਾ ਕੇ ਗਏ। ਮੈਂ ਜਿਹੜੀ ਗੱਲ ਕਰਨੀ ਚਾਹ ਰਿਹਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਪਹਿਲਾ ਇਹ ਸਮਾਂ ਸੀ ਜਦੋਂ ਵੀ ਇੱਕ ਉਹ ਸ਼ਖਸੀਅਤ ਜਿਹਨੇ ਆਪਣਾ ਸਾਰਾ ਕੁਝ ਮੇਰੇ ਉੱਪਰ ਲੁਟਾ ਦਿੱਤਾ, ਉਹ ਸ਼ਖਸੀਅਤ ਮੇਰਾ ਸਾਥ ਛੱਡ ਕੇ ਚਲੀ ਗਈ। ਮੈਂ ਉਸ ਸਮੇਂ ਬੇਰੁਜ਼ਗਾਰਾਂ ਵਾਂਗੂ ਸੀ, ਕੋਈ ਕੰਮ ਧੰਦਾ ਨਹੀਂ ਸੀ ਮੇਰੇ ਕੋਲ। ਪਰ ਬਾਬਾ ਸ਼ਾਮ ਸਿੰਘ ਨੇ ਉਸ ਸਮੇਂ ਜਿਹੜੀ ਮੇਰੀ ਬਾਂਹ ਫੜੀ ਨਾ, ਉਹ ਫੜੀ ਹੋਈ ਬਾਂਹ ਅੱਜ ਮੈਨੂੰ ਮੇਰੇ ਪੈਰਾਂ ਉੱਪਰ ਖੜ੍ਹਾ ਕਰ ਗਈ। ਫਿਰ ਉਸ ਸਮੇਂ ਦੂਸਰੀ ਜਿਹੜੀ ਸ਼ਖਸੀਅਤ ਜਿਹਨੇ ਮੈਨੂੰ ਸਭ ਤੋਂ ਵੱਧ ਹੌਸਲਾ ਦਿੱਤਾ, ਉਹ ਸ਼ਖਸੀਅਤ ਸੀ, ਭਾਵੇਂ ਦੁਨੀਆ ਦੇ ਲੋਕ ਕੁਝ ਵੀ ਕਹਿਣ, ਚਲੋ ਵਿਚਾਰਕ ਮਤਭੇਦ ਹੋਣੇ ਵੱਖਰੀ ਗੱਲ ਹੈ, ਪਰ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਚਲੋ ਸਤਿਗੁਰੂ ਜੀ ਦੀ ਕਿਰਪਾ ਵੀ ਮੈਨੂੰ ਕਿਸੇ ਦੀ ਵੀ ਮਦਦ ਦੀ ਲੋੜ ਨਹੀਂ ਪਈ। ਪਰ ਮੈਂ ਗੱਲ ਕਰ ਰਿਹਾ ਵੀ ਉਸ ਸਮੇਂ ਕੁਝ ਸ਼ਖਸੀਅਤਾਂ ਉਹ ਵੀ ਸਨ ਜਿਨ੍ਹਾਂ ਦੇ ਨਾਲ ਮੈਂ ਪਹਿਲਾਂ ਐਜ਼ ਏ ਪ੍ਰਚਾਰਕ, ਜਿਨ੍ਹਾਂ ਦੀ ਪ੍ਰਚਾਰਕ ਟੀਮ ਦੇ ਵਿੱਚ ਮੈਂ ਵਿਚਰਿਆ ਸੀ ਤੇ ਪਤਾ ਸਾਰਿਆਂ ਨੂੰ ਲੱਗਾ, ਪਰ ਉਹਨਾਂ ਬੰਦਿਆਂ ਨੇ ਇੱਕ ਫੋਨ ਕਾਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਮੈਂ ਨਾਮ ਨਹੀਂ ਲੈਂਦਾ ਚਲੋ ਉਹਨਾਂ ਦੇ, ਕਿਉਂਕਿ ਸਮਾਜ ਦੇ ਵਿੱਚ ਉਹਨਾਂ ਦੀ ਇੱਕ ਇੱਜ਼ਤ ਬਣੀ ਹੋਈ ਹੈ। ਵੀ ਮੁੱਕਦੀ ਗੱਲ ਵੀ ਜਿੱਥੋਂ ਤੱਕ ਮੈਂ ਉਹਨਾਂ ਦੇ ਲਈ ਕੰਮ ਕਰ ਸਕਦਾ ਸੀ, ਉੱਥੋਂ ਤੱਕ ਉਹਨਾਂ ਨੇ ਵਰਤਿਆ। ਜਿੱਦਣ ਉਹਨਾਂ ਨੇ ਦੇਖ ਲਿਆ ਵੀ ਇਹ ਸਾਡੀ ਸੋਚ ਦੇ ਮੁਤਾਬਕ ਨਹੀਂ ਚੱਲਦਾ, ਉੱਦਣ ਉਹਨਾਂ ਨੇ ਇੱਕ ਫੋਨ ਕਾਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਤੇ ਵਾਕਈ ਫਿਰ ਉਦੋਂ ਲੱਗਾ ਵੀ ਸੱਚਮੁੱਚ ਜੋ ਸਤਿਗੁਰੂ ਜੀ ਨੇ ਕਿਹਾ ਨਾ ਵੀ ਜਾਂ ਕੋ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇਉ, ਇਸ ਮੁਸ਼ਕਲ ਦੇ ਸਮੇਂ ਦੇ ਵਿੱਚ ਸੱਚਮੁੱਚ ਤੁਹਾਡੇ ਮਿੱਤਰਾਂ ਦੀ ਪਹਿਚਾਣ ਹੋ ਜਾਂਦੀ ਹੈ। ਤੇ ਮੈਂ ਧੰਨਵਾਦ ਕਰਦਾ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ, ਸਾਡੇ ਸ਼ਹਿਰ ਦੀਆਂ ਉਹ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਉਸ ਸਮੇਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੇਰੇ ਨਾਲ ਖੜ੍ਹੀਆਂ। ਮੈਂ ਸਾਰੀਆਂ ਹੀ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਨਾਲ ਪਿਤਾ ਜੀ ਦਾ ਆਉਣਾ ਜਾਣਾ ਸੀ, ਸੇਵਾ ਕਰਿਆ ਕਰਦੇ ਸਨ ਜਿਨ੍ਹਾਂ ਦੇ ਨਾਲ। ਤਕਰੀਬਨ ਉਹ ਹਰ ਜਥੇਬੰਦੀ ਹੈ ਜਿਹੜੀ ਉਹ ਉਹਨਾਂ ਦੇ ਅੰਤਮ ਸੰਸਕਾਰ ਤੇ ਵੀ ਪਹੁੰਚੀ, ਉਹਨਾਂ ਦੇ ਭੋਗ ਦੇ ਉੱਪਰ ਵੀ ਆਏ ਤੇ ਸਾਰਿਆਂ ਨੇ ਜਿਵੇਂ ਵੀ ਹੋ ਸਕਿਆ ਮੈਨੂੰ ਹੌਸਲਾ ਦਿੱਤਾ। ਚਲੋ ਭਾਈ, ਚੰਗਾ ਮਾੜਾ ਸਮਾਂ ਸਾਰਿਆਂ ਉੱਪਰ ਆਉਂਦਾ ਹੈ, ਸਤਿਗੁਰੂ ਜੀ ਕਿਰਪਾ ਰਹਿਮਤ ਕਰਨ। ਮੈਂ ਇਹ ਅਰਦਾਸ ਹੀ ਕਰਦਾ ਵੀ ਜਿਵੇਂ ਉਸ ਸਮੇਂ ਦੇ ਵਿੱਚ ਸਤਿਗੁਰੂ ਜੀ ਤੁਸੀਂ ਮੈਨੂੰ ਹੌਸਲਾ ਦਿੱਤਾ ਨਾ, ਵੀ 5-7 ਮਿੰਟ ਦੇ ਵੈਰਾਗ ਤੋਂ ਬਾਅਦ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਮੈਂ ਅੱਜ ਤੱਕ ਕਿਸੇ ਦੇ ਅੱਗੇ ਹੱਥ ਨਹੀਂ ਅੱਡਿਆ, ਮੈਂ ਆਪਣੇ ਅੰਦਰੋਂ ਕਦੇ ਵੈਰਾਗ ਨਹੀਂ ਕੀਤਾ। ਉਹ ਅਕਾਲ ਪੁਰਖ ਮਾਲਕ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦਾ ਯਤਨ ਕੀਤਾ। ਤੇ ਸਤਿਗੁਰੂ ਜੀ, ਇਦਾਂ ਹੀ ਤੁਸੀਂ ਕਿਰਪਾ ਬਣਾ ਕੇ ਰੱਖਿਓ, ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਤੇ ਮੁਸ਼ਕਲ ਦਾ ਸਮਾਂ ਆਵੇ, ਮੈਂ ਡੋਲਾਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।